ਅਮਰੀਕਾ 'ਚੋਂ 2 ਭਾਰਤੀ ਵਿਦਿਆਰਥੀਆਂ ਦੀ ਮੌਤ ਹੋਣ ਦਾ ਦੁਖਦ ਸਮਾਚਾਰ ਪ੍ਰਾਪਤ ਹੋਇਆ ਹੈ। ਜੀ ਹਾਂ, ਇਹ ਦੋ ਦੋਸਤ ਆਪਣੇ ਕਮਰੇ ਵਿੱਚ ਸੋ ਰਹੇ ਸਨ। ਅਮਰੀਕਾ ਦੇ ਇਲਾਕੇ ਕਨੈਕਟੀਕਟ ਵਿੱਚ ਇਹ ਦੋਨੋਂ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਸਨ। ਜਦੋਂ ਸਵੇਰੇ ਇਹਨਾਂ ਦਾ ਦੋਸਤ ਇਹਨੂੰ ਬੁਲਾਉਣ ਲਈ ਗਿਆ ਤਾਂ ਉਹ ਹੈਰਾਨ ਹੋ ਗਿਆ। ਜਦੋਂ ਅੰਦਰ ਦੀ ਤਸਵੀਰ ਦੇਖੀ ਤਾਂ ਦੋਨੋਂ ਹੀ ਬੈੱਡ ਤੇ ਮ੍ਰਿਤ ਪਏ ਹੋਏ ਸਨ। ਇਹਨਾਂ ਨੂੰ ਜਦੋਂ ਐਮਰਜੈਂਸੀ ਹਸਪਤਾਲ ਵਿੱਚ ਲੈ ਕੇ ਜਾਇਆ ਗਿਆ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਸ਼ਾਇਦ ਕਾਰਬਨ ਮੋਨੋਆਕਸਾਈਡ ਦੇ ਕਾਰਨ ਇਹਨਾਂ ਦੀ ਮੌਤ ਹੋਈ ਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋਨੋਂ ਦੋਸਤ ਸਿਰਫ 16 ਦਿਨ ਪਹਿਲਾਂ ਹੀ ਅਮਰੀਕਾ ਗਏ ਸਨ। ਵਿਦਿਆਰਥੀ ਜੀਵਨ ਜੀ ਰਹੇ ਸਨ, ਪੜ੍ਹਾਈ ਕਰ ਰਹੇ ਸਨ। ਇਹਨਾਂ ਦੋਨਾਂ ਨੇ ਪਹਿਲਾਂ ਚੇਨਈ ਵਿਖੇ ਇੱਥੋਂ ਬੀਟੈਕ ਕੀਤੀ ਸੀ ਤੇ ਇੱਕ ਦੋਸਤ ਤੇਲੰਗਾਨਾ ਤੇ ਇੱਕ ਦੋਸਤ ਆਂਧਰਾ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ। ਪਰਿਵਾਰ ਨੇ ਕਿਹਾ ਕਿ ਦੋਨੋਂ ਪੜ੍ਹਾਈ 'ਚ ਬੜੇ ਚੰਗੇ ਸਨ, ਬੜੇ ਖੁਸ਼ਮਿਜਾਜ਼ ਸਨ, ਇਹਨਾਂ ਦੀ ਦੋਸਤੀ ਬੜੀ ਗਹਿਰੀ ਸੀ ਤੇ ਸਾਡੇ ਨਾਲ ਰੋਜ਼ ਫੋਨ ਤੇ ਗੱਲਬਾਤ ਵੀ ਕਰਦੇ ਸਨ ਕਿ ਸਾਰੇ ਹਾਲਾਤ ਠੀਕ ਨੇ, ਵਧੀਆ ਪੜ੍ਹ ਰਹੇ ਹਾਂ, ਵਧੀਆ ਖਾ ਪੀ ਰਹੇ ਹਾਂ। ਲੇਕਿਨ ਇੱਕੋ ਦਮ ਦੋਨਾਂ ਪਰਿਵਾਰਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ ਜਦੋਂ ਉਹਨਾਂ ਨੂੰ ਸਵੇਰੇ ਫੋਨ ਤੇ ਇਹ ਸਮਾਚਾਰ ਮਿਲਦਾ ਹੈ ਕਿ ਸ਼ਾਇਦ ਕਾਰਬਨ ਮੋਨੋਆਕਸਾਈਡ ਦੀ ਵਜ੍ਹਾ ਦੇ ਨਾਲ ਦੋਨੋਂ ਦੋਸਤ ਰਾਤ ਨੂੰ ਬੈੱਡ ਤੇ ਸੁੱਤੇ ਸੁੱਤੇ ਹੀ ਰਹਿ ਗਏ ਅਤੇ ਸਵੇਰੇ ਮੌਤ ਦੀ ਆਗੋਸ਼ ਵਿੱਚ ਚਲੇ ਗਏ।